ਆਓ ਇਸ ਗਵਾਹੀ ਨੂੰ ਦੇਖੀਏ। ਪਿਛਲੇ 10 ਸਾਲਾਂ ਤੋਂ ਇਹ ਬੀਬੀ ਬਿਮਾਰ ਸੀ, ਲੇਕਿਨ ਪਾਸਟਰ ਜੀ ਨੇ ਜਿੱਦਾਂ ਹੀ ਪ੍ਰੇਅਰ ਕੀਤੀ ਤੇ ਇਹ ਠੀਕ ਹੋ ਗਏ। ਤੇ ਆਓ ਇਸ ਗਵਾਹੀ ਨੂੰ ਦੇਖੀਏ ਆਪਾਂ 10 ਸਾਲਾਂ ਤੋਂ।
ਦੱਸਦੇ ਕਿ ਇਹ ਝੁਕ ਨਹੀਂ ਸੀ ਸਕਦੇ, ਪਰ ਜਦੋਂ ਤੁਸੀਂ ਪ੍ਰਾਰਥਨਾ ਕੀਤੀ, ਇਹਨਾਂ ਨੇ ਸ਼ਬਦਾਂ ਨੂੰ ਰਿਸੀਵ ਕੀਤਾ ਤੇ ਪ੍ਰਭੂ ਜੀ ਦੀ ਕਿਰਪਾ ਨਾਲ 10 ਸਾਲ ਦਾ ਲੱਕ ਦਾ ਦਰਦ ਛੱਡ ਕੇ ਚਲਾ ਗਿਆ।
ਹਾਲੇਲੂਇਆ, ਹਾਲੇਲੂਇਆ ਕਹਿ।
ਤੁਸੀਂ ਗਵਾਹੀ ਸੁਣੀ? 10 ਸਾਲਾਂ ਤੋਂ ਦਰਦ ਸੀ ਲੱਕ ਵਿੱਚ, ਝੁਕ ਨਹੀਂ ਹੁੰਦਾ ਸੀ। ਹਾਲੇਲੂਇਆ। ਤੇ ਜਦੋਂ ਪ੍ਰਾਰਥਨਾ ਹੋਈ ਤਾਂ ਇਹਨਾਂ ਨੇ ਰਿਸੀਵ ਕੀਤੀ, ਤਾਂ ਪਰਮੇਸ਼ਰ ਨੇ ਇਹਨਾਂ ਨੂੰ ਛੂਹਿਆ ਤੇ 10 ਸਾਲਾਂ ਦੇ ਦਰਦਾਂ ਤੋਂ ਆਜ਼ਾਦ ਕਰ ਦਿੱਤਾ।
ਹਾਲੇਲੂਇਆ।
ਮੈਂ ਪਰਮੇਸ਼ਰ ਦੀ ਦਾਸੀ, ਸੈਨਾ ਵਾਲੇ ਯਹੋਵਾ ਪਰਮੇਸ਼ਰ ਉੱਤੇ ਭਰੋਸਾ ਰੱਖ ਕੇ ਇਹ ਸ਼ਬਦ ਬੋਲਦੀ ਹਾਂ ਕਿ ਭਾਵੇਂ ਤੁਹਾਡੇ ਦਰਦਾਂ ਜਮਾਂਦਰੂ ਹੋਣ, ਅੱਜ ਚਲੀਆਂ ਜਾਣਗੀਆਂ।
ਇਸ ਭਰਾ ਦੇ ਪਿਛਲੇ 3 ਦਿਨਾਂ ਤੋਂ ਕੰਨ ਦਾ ਰੇਸ਼ਾ ਵਗ ਰਿਹਾ ਸੀ। ਜਿੱਦਾਂ ਹੀ ਪਾਸਟਰ ਜੀ ਨੇ ਇਹਦੇ ਲਈ ਦੁਆ ਕੀਤੀ, ਉੱਦਾਂ ਹੀ ਰੇਸ਼ਾ ਵਗਣਾ ਬੰਦ ਹੋ ਗਿਆ ਯਿਸੂ ਮਸੀਹ ਦੇ ਨਾਮ ਵਿੱਚ।
ਹਾਲੇਲੂਇਆ। ਸੁਣਿਆ ਸੀ? ਕਿੰਨਿਆਂ ਨੂੰ ਸੁਣਾਈ ਦਿੱਤਾ ਸੀਗਾ ਕਿ ਕੰਨ ਚੋਂ ਰੇਸ਼ਾ ਵਗਦਾ ਆ? ਸਭ ਨੇ ਸੁਣਿਆ ਸੀ? ਅਰੇ ਇਸ ਭਰਾ ਦੇ ਕੰਨ ਚੋਂ ਰੇਸ਼ਾ ਵਗਦਾ ਸੀ, ਸਵੇਰੇ ਵੀ ਵਗ ਰਿਹਾ ਸੀ, ਅੱਜ ਵੀ ਵਗ ਰਿਹਾ ਸੀ, ਪਰ ਜਿੱਦਾਂ ਹੀ ਸ਼ਬਦ ਇਹਦੇ ਕੰਨ ਵਿੱਚ ਗਿਆ, ਉਸ ਸ਼ਬਦ ਨੇ ਉਸ ਰੇਸ਼ਾ ਨੂੰ ਸੁਕਾ
ਇਸ ਭਰਾ ਦਾ ਵੀ 10 ਸਾਲ ਪਹਿਲਾਂ ਨਾ ਐਕਸੀਡੈਂਟ ਹੋਇਆ ਸੀ। 10 ਸਾਲ ਐਕਸੀਡੈਂਟ ਦੇ ਵਿੱਚ ਇਹਨਾਂ ਦੀ ਲੱਤ ਜਿਹੜੀ ਸੀ ਹਨਾ ਪੂਰੀ ਤਰ੍ਹਾਂ ਖਰਾਬ ਹੋ ਚੁੱਕੀ ਸੀਗੀ। 10 ਸਾਲ ਬਾਅਦ ਹਨਾ ਇਹ ਲੱਤ ਇੰਨੀ ਜ਼ਿਆਦਾ ਖਰਾਬ ਹੋ ਚੁੱਕੀ ਸੀ, ਬਹੁਤ ਹੀ ਜ਼ਿਆਦਾ, ਉਹ ਨਸਾਂ ਰੁਕ ਗਈਆਂ ਸੀ ਤੇ ਮਤਲਬ ਚੰਗੀ ਤਰ੍ਹਾਂ ਤੁਰ ਫਿਰ ਨਹੀਂ ਸੀ ਪਾ ਰਹੇ, ਇੰਨੀ ਜ਼ਿਆਦਾ ਤਕਲੀਫ ਸੀ, ਬਹੁਤ ਹੀ ਜ਼ਿਆਦਾ ਤਕਲੀਫ ਸੀ। ਅੱਜ ਜਿੱਦਾਂ ਹੀ ਪ੍ਰਾਰਥਨਾ ਕੀਤੀ ਪਾਸਟਰ ਜੀ ਨੇ ਤੇ ਇਹਨਾਂ ਨੂੰ ਛੂ ਕੇ ਪਰਮੇਸ਼ਵਰ ਦੇ ਆਤਮਾ ਨੇ ਚੰਗਾ ਕੀਤਾ।
ਚੰਗਿਆਈ ਦੇ ਆਤਮਾ ਨੇ।
ਤੇ ਤੁਸੀਂ ਇਹਨਾਂ ਨੂੰ ਬਿਲਕੁਲ ਠੀਕ ਤੁਰਦਿਆਂ ਦੇਖ ਸਕਦੇ ਹੋ, ਕੋਈ ਦਰਦ ਨਹੀਂ ਪੈ ਰਿਹਾ।
ਕਲੋਜ਼ ਤੋਂ ਦਿਖਾਓ।
ਇੱਕ ਪੱਬ ਚੱਕਣਾ ਤੇ ਇੱਕ ਪੱਬ।
ਇਸ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਪ੍ਰਭੂ ਦੀ ਦਾਸੀ ਦਾਊਦ ਵਾਂਗੂ ਨੱਚ ਰਹੀ ਹੈ, ਦਾਊਦ ਵਾਂਗੂ ਕਿੱਦਾਂ ਖੁਸ਼ ਹੋ ਕੇ ਨੱਚ ਰਹੇ ਹੈ ਪ੍ਰਭੂ ਦੀ ਹਜ਼ੂਰੀ ਵਿੱਚ। ਪਰਮੇਸ਼ਵਰ ਹੋਰ ਵੀ ਬਰਕਤ ਆਸ਼ੀਸ਼ ਦੇਵੇ ਇਹਨੇ ਪੂਰੀ ਟੀਮ ਨੂੰ, ਪਰਮੇਸ਼ਵਰ ਦੀ ਦਾਸੀ ਨੂੰ ਹੋਰ ਵੀ ਵਧਾਵੇ। ਔਰ ਇਸ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਔਰ ਜ਼ਰੂਰ ਕਮੈਂਟ ਕਰਕੇ ਦੱਸਣਾ। ਤੇ ਇਹਨਾਂ
ਐਕਸੀਡੈਂਟ ਦਾ ਕਰਕੇ ਕਿਸੇ ਦੀ ਲੱਤ ਰੁਕੀ ਹੋਈ ਆ, ਲੱਤ ਦੇ ਵਿੱਚ ਪ੍ਰੋਬਲਮ ਆ, ਚੱਲਣ ਵਿੱਚ ਸਮੱਸਿਆ ਆ, ਅੱਜ ਉਹ ਚੰਗਾ ਹੋ ਰਿਹਾ ਆ।
ਸੱਚਮੁੱਚ ਬਹੁਤ ਹੀ ਆਨੰਦ ਆਉਂਦਾ ਹੈ ਜਦੋਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਜਾ ਕੇ ਆਪਾਂ ਨੱਚਦੇ ਹਾਂ। ਉਹਦੀ ਹਜ਼ੂਰੀ ਵਿੱਚ, ਪਾਕ ਪਵਿੱਤਰ ਹਜ਼ੂਰੀ ਵਿੱਚ ਬੰਧਨ ਟੁੱਟਦੇ ਆ ਆਰਾਧਨਾ ਕਰਨ ਨਾਲ। ਜਦੋਂ ਵੀ ਤੁਸੀਂ ਵੀ ਜਾਂਦੇ ਆ, ਤੁਸੀਂ ਸਾਰੀਆਂ ਸ਼ਰਮਾਂ ਲਾਹ ਕੇ ਪ੍ਰਭੂ ਦੀ ਹਜ਼ੂਰੀ ਵਿੱਚ ਜ਼ਰੂਰ ਤੁਸੀਂ ਨੱਚਿਆ ਕਰੋ, ਤਾਂ ਜੋ ਕਿ ਤੁਹਾਡੇ ਬੰਧਨ ਟੁੱਟ ਜਾਣ। ਦੇਖੋ, ਇਹ ਪਾਸਟਰਨੀ ਕਿੱਦਾਂ, ਪ੍ਰਭੂ ਦੀ ਦਾਸੀ ਕਿੱਦਾਂ ਨੱਚ ਰਹੇ ਆ ਦਾਊਦ ਵਾਂਗੂ। ਤੁਸੀਂ ਵੀ ਇੱਦਾਂ ਹੀ ਨੱਚਿਆ ਕਰੋ, ਤਾਂ ਜੋ ਕਿ ਤੁਹਾਡੇ ਬੰਧਨ ਸਾਰੇ ਟੁੱਟ ਜਾਣ। ਪ੍ਰਭੂ ਦੀ ਹਜ਼ੂਰੀ ਵਿੱਚ ਜਿਸ ਆਨੰਦ ਹੋ ਕੇ, ਪਰ ਉਹਦੀ ਹਜ਼ੂਰੀ ਵਿੱਚ ਆਨੰਦ ਹੋਇਆ ਕਰੋ, ਭਰਪੂਰੀ ਨਾਲ ਭਰ ਦਿਆ ਕਰੋ। ਕਿਸੇ ਵੱਲ ਨਾ ਦੇਖਿਆ ਕਰੋ ਕੌਣ ਕੀ ਕਰ ਰਿਹਾ ਹੈ। ਤੇ ਮੇਰੇ ਇਸ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਆਮੇਨ।